ਇਹ ਘਾਟ ਨਹੀਂ ਕਰਦੇ ਇਹ ਸਾਈਕਲ ਕਰਦੇ ਆ ਜੀ ਇਹਨਾਂ ਨੂੰ ਅੱਜ ਕੰਮ ਕਰਾ ਰਹੇ ਹਾਂ ਪਟਿਆਲਾ ਕਿੰਨੇ ਗੁਣਾ ਇਹ ਜੀ ਇਹਨੇ ਬਚਨੇ ਇਹ ਸੀ ਬਚਨੇ ਪੈਣਾ ਆ ਜੀ 4Kਾਰੇ ਵਿਆਪਕ ਰੋਤਵਾਕ ਬਲੂਟੂਥ ਮਿਕਸ ਪੰਜਾਬ ਸਕੂਲ ਜੀ ਸਾਡੀ ਸਿੱਖਿਆ ਕ੍ਰਾਂਤੀ ਚੱਲਦੀ ਆ ਸਕੂਲਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਪੰਜਾਬ ਦੇ ਸਕੂਲਾਂ ਨੂੰ ਅਪਲਿਫਟ ਕਰਨ ਲਈ ਕੰਮ ਹੋ ਰਿਹਾ ਤੇ ਬਹੁਤ ਧੰਨਵਾਦੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਹਜੂਤ ਬੈਜੀ ਸਿੱਖਿਆ ਮੰਤਰੀ ਜੀ ਤੇ ਸਾਰੇ ਸਾਡੇ ਸਕੂਲ ਦੇ ਸਟਾਫ ਦੇ ਤੇ ਲੋਕਾਂ ਦੇ ਜਿਹੜੇ ਰਲ ਕੇ ਸਾਰਾ ਕੰਮ ਕਰ ਰਹੇ ਨੇ ਇੱਥੇ ਵੀ ਸਕੂਲ ਦੇ ਵਿੱਚ ਅਸੀਂ ਆਇਆ ਅੱਜ ਕੰਨਿਆ ਸਕੂਲ ਹੈ ਤੇ ਬਾਜ਼ਾਰ ਦੇ ਵਿੱਚ ਕਹਿੰਦਾ ਤੇ ਆਪਾਂ ਇਹਦੀ ਗਰਾਊਂਡ ਦੇ ਚਾਰ ਦੀਵਾਰੀ ਤੇ ਕਮਰਿਆਂ ਦਾ ਜਿਹੜਾ ਸੀ ਉਹਦੇ ਅਜਿਹਾ ਡਾਟਾ ਕੀਤਾ। ਤੋਂ ਬਹੁਤ ਅੱਛਾ ਸਕੂਲ ਹੈ, ਬਹੁਤ ਪੁਰਾਣਾ ਸਕੂਲ ਹੈ। ਜੇ ਮੇਰੇ ਖਿਆਲ ਦੇ ਵਿੱਚ ਆਜ਼ਾਦੀ ਸਮੇਂ ਦਾ ਸਕੂਲ ਹੋਊਗਾ ਇਹ। ਤੇ ਬਸ ਪ੍ਰੋਬਲਮ ਸਾਨੂੰ ਇਹ ਆ ਥੋੜੀ ਜੀ ਕਿ ਅੰਦਰ ਚੱਲਾ ਜਾਂਦਾ ਸ਼ਹਿਰ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਿਖਤੀ ਵੀ ਦਿੱਤਾ ਹੋਇਆ ਤੇ ਮੰਗ ਵੀ ਕੀਤੀ ਆ, ਬੇਨਤੀ ਕੀਤੀ ਆ ਸਿਮਸਾ ਨੂੰ ਕਿ ਇਹ ਨੂੰ ਆਪਾਂ ਅਗਰ ਸਕੂਲ ਨੂੰ ਬਾਹਰ ਸ਼ਿਫਟ ਕਰ ਲੈਨੇ ਆ ਤਾਂ ਸਾਡੇ ਸਕੂਲ ਦੇ ਵਿੱਚ ਸਟ੍ਰੈਂਥ ਵੀ ਅੱਛੀ ਹੋ ਜਾਊਗੀ ਤੇ ਸਟਰੀਮ ਵੀ ਸਾਰੇ ਤੁਹ ਲੱਗੇ ਹੋਇਆ ਕੋਸ਼ਿਸ਼ ਬਾਕੀ ਦਾ ਜੋ ਪ੍ਰਵਤਵ ਨੂੰ ਮਨਜ਼ੂਰ ਆਉਵੇਂਗਾ ਅਸੀਂ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਸਾਡੀ ਜ਼ਿੰਮੇਵਾਰੀ ਆ ਸਾਰਾ ਕੁਝ ਹੋ ਗਿਆ ਹੁਣ ਤੱਕ ਕਿਸੇ ਵੀ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ ਪਰ ਅਸੀਂ ਸਿੱਖਿਆ ਦੇ ਖੇਤਰ ਧਿਆਨ ਦੇ ਰਹੇ ਆ ਇਹ ਪਹਿਲੀ ਵਾਰੀ ਹੋਊਗਾ ਕਿ ਐਮ ਐਲ ਏ ਜਾ ਕੇ ਉਗਾਟਨ ਕਰਦੇ ਨੇ ਸਕੂਲਾਂ ਜਾਂਦੇ ਨੇ ਪ੍ਰਾਇਮਰੀ ਸਕੂਲਾਂ ਜਾਂਦੇ ਇਵਨ ਮੈਂ ਅੰਗਣਵਾੜੀ ਤੱਕ ਵੀ ਜਾਂਦਾ ਕਾਰਨ ਕੀ ਆ ਮੈਨੂੰ ਪਤਾ ਵੀ ਮੇਰੇ ਦੇਸ਼ ਦਾ ਭਵਿੱਖ ਜਿਹੜਾ ਆਉਣ ਵਾਲਾ ਕੁਝ ਹੈਗਾ ਸਕੂਲਾਂ ਦੇ ਵਿੱਚ ਆੰਗਣਵਾੜੀ ਤੋਂ ਸ਼ੁਰੂ ਹੋ ਕੇ ਆ ਠੀਕ ਆ ਜੇ ਮਾਪਾਪ ਜੰਦਰੀ ਨਹੀਂ ਕਿਸੇ ਹੋਰ ਇੰਸਟੀਚਿਊਟ ਚ ਉਹਨਾਂ ਦੀ ਇੱਛਾ ਹੈਗੀ ਪਰ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਇਨਫਰਾਸਟ੍ਰਕਚਰ ਵੀ ਹੈਗਾ ਟੀਚਰ ਬਹੁਤ ਵਧੀਆ ਨੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਜੇ ਸਾਡੇ ਟੀਚਰ ਨੇ ਵੱਡੇ ਟੈਸਟ ਪਾਸ ਕਰਕਿਉਟੀ ਜਿਹੜੇ ਆਮ ਟੀਚਰ ਨਹੀਂ ਹੈਗੇ ਉਹ ਪੜਾਉਣਾ ਚਾਹੁੰਦੇ ਨੇ ਸ਼ੌਂਕ ਨਾਲ ਪੜਾਉਂਦੇ ਨੇ ਸੋ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੀ ਪੰਜਾਬ ਸਿੱਖਿਆ ਕ੍ਰਾਂਤੀ ਹੈ ਹੋਰ ਅੱਗੇ ਵਧੇ ਤੇ ਲੋਕ ਲਹਿਰ ਬਣੇ ਤੇ ਲੋਕ ਜਿਹੜੇ ਨੇ ਉਹ ਸਾਡੇ ਇਹਨਾਂ ਸਰਕਾਰੀ ਸੰਸਥਾਵਾਂ ਦੇ ਨਾਲ ਜੁੜਨ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋ। ਵਾਈ ਗੁੱਡ ਜੀ ਦਾ ਖਾਸ ਸਭ ਨੂੰ ਮੁਬਾਰਕ।